ਨਿੱਕੀ ਜਿਹੀ ਹੱਟੀ ਵਿੱਚ ਬੈਠੀ ਗੁਲਾਬੋ ਜੱਟੀ।
ਅੱਛਾ, ਨਿੱਕੀ ਜਿਹੀ ਹੱਟੀ ਵਿੱਚ ਬੈਠੀ ਗੁਲਾਬੋ ਜੱਟੀ।
ਹਾਂਜੀ।
ਬੁੱਝੋ ਜੀ ਬੁਝਾਰਤ ਨੂੰ ਜੋ ਬੁੱਝ ਸਕਦਾ ਹੈ, ਵੀਡੀਓ ਨੂੰ ਕਰ ਦਿਓ ਚੱਲਦੇ ਚੱਲਦੇ ਸ਼ੇਅਰ ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਕਿ ਤੁਸੀਂ ਕਿਸ ਪਿੰਡ ਸ਼ਹਿਰ ਤੋਂ ਸਾਡੀ ਵੀਡੀਓ ਵਾਚ ਕਰ ਰਹੇ ਹੋ।
ਜੀ। ਵਾਚ ਕਰ ਰਹੇ ਹੋ।
ਅੱਛਾ, ਕੁਝ ਵੀਰ ਭੈਣ ਇਹ ਵੀ ਕਹਿੰਦੇ ਹਨ ਕਿ ਬਈ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ।
ਜੀ।
ਉਹਨਾਂ ਨੂੰ ਅਸੀਂ ਕਈ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ, ਇੱਕ ਵੀਰ ਕਹਿੰਦਾ ਬਾਈ ਪਾਊਜ਼ ਕੀ ਹੁੰਦਾ? ਵੀਡੀਓ ਨੂੰ ਰੋਕ ਕੇ ਰੋਕ ਕੇ ਵੀਡੀਓ ਨੂੰ ਰੋਕ ਕੇ ਜਵਾਬ ਦੇ ਸਕਦੇ ਹੋ।
ਵੀਡੀਓ ਨੂੰ ਰੋਕ ਕੇ। ਹਾਂਜੀ। ਹਾਂਜੀ।
ਪਾਊਜ਼ ਕੀ ਹੁੰਦਾ? ਖੈਰ, ਤੇ ਹੁਣ ਬੁਝਾਰਤ ਵੱਲ ਆਉਂਦੇ ਹਾਂ ਜੀ।
ਜੀ।
ਨਿੱਕੀ ਜਿਹੀ ਹੱਟੀ ਵਿੱਚ ਬੈਠੀ ਗੁਲਾਬੋ ਜੱਟੀ।
ਵਿੱਚ ਬੈਠੀ ਗੁਲਾਬੋ ਜੱਟੀ।
ਇਸ ਬੁਝਾਰਤ ਦਾ ਜਵਾਬ ਹੈ ਜੀ ਮੂੰਹ ਅਤੇ ਜੀਭ।
ਐਕਸਪਲੇਨ।
ਨਿੱਕੀ ਜਿਹੀ ਹੱਟੀ ਕਿਹਾ ਗਿਆ ਮੂੰਹ ਨੂੰ, ਆ ਮੂੰਹ ਨੂੰ, ਪੂਰੇ ਮੂੰਹ ਨੂੰ ਨਹੀਂ, ਕੱਲਾ ਮੂੰਹ ਨੂੰ, ਠੀਕ ਹੈ।
ਹਾਂਜੀ।
ਤੇ ਗੁਲਾਬੋ ਜੱਟੀ ਜਿਹੜੀ ਹੈ ਉਹ ਜੀਭ ਨੂੰ ਕਿਹਾ ਗਿਆ, ਕੋਈ ਗੁਲਾਬੀ ਜਿਹੇ ਰੰਗ ਦੀ ਹੁੰਦੀ ਹੈ, ਹਨਾ, ਇਸ ਕਰਕੇ। ਤੋ ਇਸ ਕਰਕੇ ਇਸ ਬੁਝਾਰਤ ਦਾ ਜਵਾਬ ਹੈ ਜੀ ਮੂੰਹ ਅਤੇ ਜੀਭ।
ਜੀਭ। ਜੀਭ।
ਜੀਭ, ਅਗਰ ਤੁਸੀਂ ਜੱਟੀ ਦੇ ਬਾਰੇ ਪੁੱਛੋਗੇ ਉਹ ਜੀਭ ਹੈ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਚਲੋ ਅਗਲੀ ਬੁਝਾਰਤ।
ਓਕੇ। ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਵਾਓ ਰੱਬਾ ਤੇਰੇ ਕੰਮ, ਬਾਹਰ ਹੱਡੀਆਂ ਅੰਦਰ ਚੰਮ।
ਹੂੰ ਵਾਹ ਓਏ ਰੱਬਾ ਤੇਰੇ ਕੰਮ, ਬਾਹਰ ਹੱਡੀਆਂ ਅੰਦਰ ਚੰਮ।
ਹੂੰ। ਅੰਦਰ ਚੰਮ।
ਜੇ ਕੱਲਾ ਬਾਹਰ ਹੱਡੀਆਂ ਦੀ ਗੱਲ ਹੁੰਦੀ ਮੈਂ ਕਹਿੰਦਾ ਨੇਹਾ ਰਾਠੌੜ, ਕਿਉਂਕਿ ਹੱਡੀਆਂ ਹੱਡੀਆਂ ਦਿਖ ਰਹੀ ਹੈ, ਚੰਮ ਤਾਂ ਦਿਖਦਾ ਨਹੀਂ ਕਿਤੇ।
ਦੱਸੋ ਜੀ। ਅੱਛਾ, ਤੁਹਾਡੇ ਤਾਂ ਬੜਾ ਮਾਸ ਚੜਿਆ ਹੋਇਆ।
ਮੈਂ ਤੇ ਆ ਦੇ ਕਹਿਣ ਦੀ ਲੋੜ ਆ, ਦਿਖ ਰਿਹਾ
ਕੱਲਾ ਉਰੀ ਉਰੀ ਦਿਖਦਾ, ਮੂੰਹ ਤਾਂ ਤੁਹਾਡਾ ਵੀ ਇੰਨਾ ਕੀ ਹੈ।
ਨਹੀਂ, ਮੂੰਹ ਵੀ ਮੇਰਾ ਐ ਗੁਲਮਟੋਲ ਜਿਹਾ ਹੋਇਆ। ਖੈਰ ਹਾਂਜੀ, ਵਾਹ ਓ ਰੱਬਾ ਤੇਰੇ ਕੰਮ, ਬਾਹਰ ਹੱਡੀਆਂ ਅੰਦਰ ਚੰਮ।
ਚੰਗਾ। ਬਾਹਰ ਹੱਡੀਆਂ ਅੰਦਰ ਚੰਮ।
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ ਹੈ। ਤੇ ਮੈਨੂੰ ਲੱਗਦਾ ਇਹ ਖਾਣ ਪੀਣ ਦੀ ਚੀਜ਼ ਹੈ, ਖਾਣ ਪੀਣ ਚੀਜ਼ ਨਹੀਂ ਹੈ, ਕਿਉਂਕਿ ਮੈਨੂੰ ਲੱਗਿਆ ਸੀਗਾ ਇਹਦਾ ਜਵਾਬ ਅੰਡਾ ਹੈ, ਫਿਰ ਉਹ ਸੋਚਿਆ ਕਿ ਬਾਹਰ ਹੱਡੀਆਂ ਕਿੱਥੇ ਹੋਈਆਂ, ਅੰਦਰ ਜਾ।
ਨਾ ਜੀ। ਜੀ। ਬਾਹਰੋਂ ਜਮਾ ਹੀ ਸਖਤ ਹੁੰਦੀ ਆ ਚੀਜ਼ ਤੇ ਅੰਦਰੋਂ ਸੌਫਟ ਹੁੰਦੀ ਹੈ।
ਹਾਂ ਹਾਂ, ਬਾਹਰੋਂ ਸਖਤ ਹੁੰਦੀ ਹੈ, ਅੰਦਰੋਂ ਸੌਫਟ ਹੁੰਦੀ ਹੈ, ਖਾਣ ਪੀਣ ਦੀ ਚੀਜ਼ ਨਹੀਂ ਹੈ।
ਨਾ ਜੀ।
ਨਾਰੀਅਲ, ਨਾਰੀਅਲ ਬਾਹਰੋਂ ਸਖਤ ਹੁੰਦਾ, ਅੰਦਰੋਂ ਬੜਾ ਸੌਫਟ ਜਿਹਾ ਹੁੰਦਾ ਹੈ।
ਨਾ ਜੀ। ਇਹ ਜਾਨਵਰਾਂ ਨਾਲ ਰਿਲੇਟਡ ਹੈ।
ਅੱਛਾ, ਜਾਨਵਰ ਦੇ ਨਾਲ ਰਿਲੇਟਡ ਹੈ ਕਿ ਕੋਈ ਜਾਨਵਰ ਹੈ ਜੋ ਕਿ ਬਾਹਰੋਂ ਬੜਾ ਸਖਤ ਹੈ ਤੇ ਅੰਦਰੋਂ ਬੜਾ ਸੌਫਟ ਹੈ, ਨਰਮ ਹੈ।
ਹੂੰ। ਹਾਂਜੀ। ਨਰਮ ਹੈ। ਹੂੰ।
ਹੈਂ, ਵੈਸੇ ਇਸ ਬੁਝਾਰਤ ਦਾ ਜਵਾਬ ਨਾਰੀਅਲ ਵੀ ਬਣ ਸਕਦਾ ਹੈ ਜੇ ਦੇਖਿਆ ਜਾਵੇ ਤਾਂ, ਹਨਾ, ਕਿ ਨਾਰੀਅਲ ਬਾਹਰੋਂ ਹਾਰਡ ਹੁੰਦਾ ਹੈ, ਅੰਦਰੋਂ ਸੌਫਟ ਜਿਹਾ ਹੁੰਦਾ ਹੈ।
ਬਣ ਸਕਦਾ ਹੈਗਾ। ਹੂੰ। ਬਣ ਸਕਦਾ, ਬਟ ਆਪਾਂ ਜਿਹੜਾ ਜਵਾਬ ਹੈ ਉਹ ਚੇਂਜ ਤਾਂ ਨਹੀਂ ਕਰ ਸਕਦੇ ਨਾ।
ਚਲੋ ਫਿਰ ਮੈਂ ਦਿੰਦਾ ਇਸ ਬੁਝਾਰਤ ਦਾ ਜਵਾਬ। ਇਹ ਉਹ ਜਾਨਵਰ ਹੈ ਜਿਹਦੇ ਬਾਰੇ ਕਿਹਾ ਜਾਂਦਾ ਇਹਦੀ ਸਲੋ ਬਹੁਤ ਜ਼ਿਆਦਾ ਹੈ, ਸਪੀਡ।
ਸਪੀਡ ਬਹੁਤ ਜ਼ਿਆਦਾ ਸਲੋ ਹੈ।
ਮੈਂ ਮੈਂ ਬੋਲਣਾ ਸੀ ਜਿਹਦੀ ਸਪੀਡ ਬਹੁਤ ਜ਼ਿਆਦਾ ਸਲੋ ਹੈ, ਮੈਂ ਕਹਿੰਦਾ ਜਿਹਦੀ ਸਪੋ ਜਿਹਦੀ ਸਲੋ ਬਹੁਤ ਜ਼ਿਆਦਾ ਹੈ, ਬਾਅਦ ਚ ਬੋਲਿਆ ਸਪੀਡ।
ਇਹ ਜ਼ਿਆਦਾ ਹੀ ਫਲੋ ਫਲੋ ਕਰ ਦਿੰਦੀ ਹਾਂ।
ਆਹ ਫਲੋ ਫਲੋ 'ਚ ਮੈਂ ਕਈ ਵਾਰ ਅੱਗੇ ਨਿਕਲ ਜਾਂਦਾ ਤੇ ਇੱਕ ਅੱਧਾ ਅੱਖਰ ਰਹਿ ਜਾਂਦਾ, ਸਮਝ ਜਾਇਆ ਕਰੋ। ਹੈ ਤੇ ਮੇਰਾ ਨਾ ਧਿਆਨ ਪਤਾ ਅਸਲ ਦੇ ਵਿੱਚ ਸਟੈਂਡ ਵਾਲਾ ਜਿੱਥੇ ਮਾਈਕ ਉਹ ਲੱਗਿਆ, ਮੋਬਾਈਲ ਲੱਗਿਆ ਹੋਇਆ। ਕਿਉਂ?
ਅੱਛਾ ਜੀ।
ਕਿਉਂਕਿ ਆਪਸੀ ਖੜ੍ਹੇ ਆ ਐ ਉਚਾਈ ਤੇ, ਤੇ ਉਹ ਸਟੈਂਡ ਲੱਗਿਆ ਹੋਇਆ ਢਲਾਨ ਤੇ। ਮੈਨੂੰ ਇਹ ਕਿ ਹਵਾ ਚੱਲ ਰਹੀ ਹੈ, ਕਿ ਹਵਾ ਆਏ ਤੇ ਖਾਈ 'ਚ ਜਾਏ, ਐ ਨਾ ਹੋਵੇ, ਕਿਉਂਕਿ ਸਾਡੇ ਨਾਲ ਬਹੁਤ ਵਾਰ ਬਹੁਤ ਕੁਝ ਹੋ ਚੁੱਕਿਆ।
ਤੁਸੀਂ ਦੇਖੀ ਹੋਣੀ ਹੈ ਵੀਡੀਓਜ਼।
ਖੈਰ ਚਲੋ, ਤੇ ਇਹਦਾ ਜਵਾਬ ਹੈ ਜੀ ਕਛੂਆ।
ਅੱਛਾ ਜੀ।
ਕਛੂਆ ਬਾਹਰੋਂ ਹਾਰਡ ਹੁੰਦਾ ਹੈ, ਅੰਦਰੋਂ ਬੜਾ ਸੌਫਟ ਜਿਹਾ ਕਿਊਟ ਜਿਹਾ ਹੁੰਦਾ ਹੈ।
ਹੂੰ, ਬਿਲਕੁਲ ਸਹੀ।
ਸਹੀ ਗੱਲ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਕਛੂਆ।
ਹਾਂਜੀ। ਕਛੂਆ।
ਅਗਲੀ ਬੁਝਾਰਤ ਨੇ ਜੀ ਆਉਣ ਦੋ।
ਸੋ ਆਪਣੀ ਅਗਲੀ ਬੁਝਾਰਤ ਹੈਗੀ ਆ ਜੀ, ਹਰੀ ਹਰੀ ਮੱਛੀ ਹਰੇ ਹਰੇ ਅੰਡੇ।
ਹੂੰ ਹਰੀ ਮੱਛੀ।
ਹਾਂਜੀ।
ਅੱਛਾ, ਹਰੀ ਹਰੀ ਮੱਛੀ ਹਰੇ ਹਰੇ ਅੰਡੇ।
ਹਰੇ ਹਰੇ ਅੰਡੇ।
ਉਹ ਮੱਛੀ ਅੰਡੇ ਦਿੰਦੀ ਹੈ, ਅੱਜ ਪਤਾ ਲੱਗਿਆ। ਹਰੀ ਹਰੀ ਮੱਛੀ ਹਰੇ ਹਰੇ ਅੰਡੇ।
ਹੂੰ।
ਬੁੱਝੋ ਜੀ ਬੁਝਾਰਤ ਨੂੰ ਜੋ ਬੁੱਝ ਸਕਦਾ, ਮੈਨੂੰ ਲੱਗਦਾ ਇਹਦੇ ਲਈ ਮੈਨੂੰ ਹਿੰਟ ਲੈਣਾ ਪਏਗਾ।
ਅੱਛਾ ਜੀ।
ਹੂੰ ਤੇ ਵੈਸੇ ਮੈਂ ਦਿਮਾਗ ਲਗਾਉਣ ਦੀ ਕੋਸ਼ਿਸ਼ ਕਰਦਾ। ਹਰੀ ਹਰੀ ਮੱਛੀ ਤੇ ਹਰੇ ਹਰੇ ਅੰਡੇ, ਮਤਲਬ ਕੋਈ ਚੀਜ਼ ਹੈ ਜੋ ਹਰੇ ਰੰਗ ਦੀ ਹੈ ਤੇ ਉਹਦੇ ਅੰਦਰ ਜੋ ਚੀਜ਼ ਹੈ ਉਹ ਵੀ ਹਰੇ ਰੰਗ ਦੀ ਹੈ।
ਮੱਛੀ, ਅੰਡੇ। ਬਿਲਕੁਲ ਸਹੀ।
ਜੇ ਤੁਸੀਂ ਕਹਿੰਦੇ ਹਰੀ ਹਰੀ ਮੱਛੀ ਲਾਲ ਲਾਲ ਅੰਡੇ ਜਾਂ ਕਾਲੇ ਕਾਲੇ ਅੰਡੇ ਜਾਂ ਐਦਾਂ ਕੁਛ ਹੈ ਨਾ, ਫਿਰ ਮੈਂ ਕਹਿੰਦਾ ਕਿ ਤਰਬੂਜ ਬਾਹਰੋਂ ਹਰੇ ਰੰਗ ਦਾ ਹੁੰਦਾ,
ਹਾਂ, ਬਸ ਤੁਸੀਂ ਐਂ ਲਗਾ ਲਓ, ਇਸੇ ਬੇਸ 'ਚ ਇਹਦਾ ਆਨਸਰ ਆ।
ਖਾਣ ਪੀਣ ਦੀ ਚੀਜ਼ ਹੈ।
ਹਾਂਜੀ।
ਓਕੇ, ਜਿਹੜਾ ਖਾਣ ਪੀਣ ਦੀ ਚੀਜ਼ ਹੈ ਫਿਰ ਤਾਂ ਉਹ ਕੰਮ ਮੈਂ ਕੀਤਾ ਹੋਇਆ ਵਿਦ ਰਿਸਪੈਕਟ, ਇਸ ਕਰਕੇ ਮੈਨੂੰ ਪਤਾ ਹੈ।
ਫਿਰ ਦੱਸੋ ਜੀ।
ਉਹਦਾ ਜਵਾਬ ਹੈ ਜੀ ਮਟਰ।
ਮਟਰ।
ਹਰੇ ਰੰਗ ਦੇ ਉਹਦੇ ਛਿਲਕੇ ਹੁੰਦੇ ਨੇ, ਅੰਦਰ ਜਿਹੜੇ ਉਹ ਦਾਣੇ ਹੁੰਦੇ ਨੇ ਉਹਨਾਂ ਨੂੰ ਅੰਡੇ ਕਿਹਾ ਗਿਆ।
ਹੂੰ। ਦਾਣੇ ਹੁੰਦੇ ਆ, ਉਹਨਾਂ ਨੂੰ ਹਰੇ ਅੰਡੇ ਕਿਹਾ ਗਿਆ।
ਹਰੀ ਹਰੀ ਮੱਛੀ, ਮੱਛੀ ਵਰਗੇ ਹੀ ਹੁੰਦੇ ਨੇ ਦੇਖਣ 'ਚ ਫੇਸ 'ਚ ਨਾ,
ਹਰੇ ਹਰੇ ਅੰਡੇ। ਹੂੰ, ਉਹਦੀ ਸ਼ੇਪ ਇੱਦਾਂ ਦੀ ਹੁੰਦੀ ਆ ਤੇ ਉਹਦੇ ਵਿੱਚ ਜਿਹੜੇ ਦਾਣੇ ਹੁੰਦੇ ਆ ਉਹਨਾਂ ਨੂੰ ਅੰਡੇ ਕਿਹਾ ਗਿਆ।
ਹਾਂ ਅੰਡੇ ਕਿਹਾ ਗਿਆ। ਹਰੀ ਹਰੀ ਮੱਛੀ ਹਰੇ ਹਰੇ ਅੰਡੇ, ਇਸ ਬੁਝਾਰਤ ਦਾ ਜਵਾਬ ਸੀਗਾ ਜੀ ਮਟਰ।
ਸੋ ਹਾਂਜੀ। ਮਟਰ।
ਪਰ ਜੇ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਤੁਹਾਡੇ ਕੋਲ ਵੀ ਕੋਈ ਬੁਝਾਰਤ ਹੈ ਤਾਂ ਤੁਸੀਂ ਆਪਣੀ ਬੁਝਾਰਤ ਸਾਨੂੰ ਸੈਂਡ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਜ਼ਰੀਏ।
ਹੂੰ
ਲੇਕਿਨ ਕਮੈਂਟ ਆਪ ਜੀ ਨੇ YouTube ਜੋ ਸਾਡਾ ਚੈਨਲ ਹੈ Sangrur Vlogger, ਉਹਦੀ ਵੀਡੀਓ ਤੇ ਕਰਨਾ ਹੈ।
ਹੂੰ
ਕਈ ਵੀਰ ਭੈਣ ਫੇਸਬੁੱਕ ਤੇ ਕਮੈਂਟ ਕਰ ਦਿੰਦੇ ਨੇ, ਫਿਰ ਬਾਅਦ 'ਚ ਕਹਿੰਦੇ ਨੇ ਬਾਈ ਜੀ ਸਾਡੀ ਬੁਝਾਰਤ ਲਿੱਤੀ ਨਹੀਂ।
ਜੀ।
ਬਾਈ ਫੇਸਬੁੱਕ ਵਾਲੀ ਜਿਹੜੀ ਬੁਝਾਰਤ ਤੁਸੀਂ ਸੈਂਡ ਕਰਦੇ ਹੋ ਅਸੀਂ ਐਡ ਨਹੀਂ ਕਰਦੇ, YouTube ਵਾਲੀ ਹਰ ਬੁਝਾਰਤ ਆਪਾਂ ਐਡ ਕਰਦੇ ਹਾਂ।
YouTube ਵਾਲੀ ਬੁਝਾਰਤ ਜਿਹੜੀ ਆਪਾਂ ਉਹ ਜ਼ਰੂਰ ਐਡ ਕਰਦੇ ਆ, ਤੇ ਬੁਝਾਰਤ ਦੇ ਨਾਲ ਨਾਲ ਤੁਸੀਂ ਆਪਣਾ ਨਾਮ ਔਰ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ।
ਹਾਂ, ਇਹ ਕਈ ਵਾਰ ਹੋ ਜਾਂਦਾ ਕਿ ਤੁਸੀਂ ਪਿੰਡ ਦਾ ਨਾਮ ਨਹੀਂ ਲਿਖਦੇ ਜਾਂ ਆਪਣਾ ਨਾਮ ਨਹੀਂ ਲਿਖਦਾ, ਜਾਂ ਕਈ ਵਾਰ ਇਹ ਵਾਰ ਬੁਝਾਰਤ ਇਹੋ ਜਿਹੀ ਹੁੰਦੀ ਹੈ ਜਿਹੜੀ ਸਾਨੂੰ ਸਮਝ ਹੀ ਨਹੀਂ ਆਉਂਦੀ, ਫਿਰ ਅਸੀਂ ਉਹ ਐਡ ਨਹੀਂ ਕਰ ਪਾਉਂਦੇ।
ਹੂੰ।
ਦੂਸਰੀ ਗੱਲ, ਕਈ ਬੁਝਾਰਤ ਇਹੋ ਜਿਹੀ ਹੁੰਦੀ ਹੈ ਜਿਹੜੀ ਰਿਪੀਟ ਹੋ ਜਾਂਦੀ ਹੈ ਕਿ ਉਹ ਬੁਝਾਰਤ ਅਸੀਂ ਵੀਡੀਓ 'ਚ ਪੁੱਛੀ ਹੁੰਦੀ ਹੈ, ਉਸੇ ਵੀਡੀਓ ਦੇ ਵਿੱਚ ਤੁਸੀਂ ਉਹ ਬੁਝਾਰਤ ਜਿਹੜਾ ਹੈ ਉਹ ਮਤਲਬ ਸਾਨੂੰ ਪੁੱਛ ਲੈਂਦੇ ਹੋ।
ਬਿਲਕੁਲ ਜੀ। ਹਾਂਜੀ।
ਪਤਾ ਕੀ ਹੁੰਦਾ ਕਿ ਇੱਕ ਬੁਝਾਰਤ ਇੱਕ ਵੀਡੀਓ ਹੈ, ਇੱਕ ਵੀਡੀਓ 'ਚ ਪੰਜ ਬੁਝਾਰਤਾਂ ਪਾ ਰਹੇ ਹਾਂ ਹਨਾ, ਤਾਂ ਉਹਨਾਂ ਨੇ ਇੱਕ ਬੁਝਾਰਤ ਦੇਖੀ, ਦੂਜੀ ਦੇਖੀ ਨਹੀਂ, ਉਹ ਕਮੈਂਟ ਕਰਤਾ ਕਿ ਆਹ ਬੁਝਾਰਤ ਦਾ ਜਵਾਬ।
ਹੂੰ। ਬਿਲਕੁਲ। ਸੋ ਇੱਕ ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਤੇ ਦੂਜਾ ਜਿਹੜੀ ਆਪਾਂ ਬੁਝਾਰਤ ਪੁੱਛ ਚੁੱਕੇ ਹੁੰਨੇ ਆਂਗੇ ਉਸ ਨੂੰ ਛੱਡ ਕੇ ਅਗਰ ਉਹਦੇ ਨਾਲ ਰਿਲੇਟਡ ਕੁਝ ਹੋਰ ਹੈਗੀ ਆ ਤਾਂ ਉਹ ਜ਼ਰੂਰ ਕਮੈਂਟ ਕਰ ਦਿਆ ਕਰੋ।
ਹੂੰ ਕੁਝ ਦਿਮਾਗ ਲਗਾ ਕੇ ਬੁਝਾਰਤ ਬਣਾਓ ਹੈਂ, ਤਾਂ ਕਿ ਅਸੀਂ ਤੁਹਾਡਾ ਨਾਮ ਮੈਂਸ਼ਨ ਕਰੀਏ, ਲੋਕੀ ਕਹਿਣ ਵੀ ਵਾਹ ਵੀ ਵਾਹ ਕਿਆ ਯੂਨੀਕ ਬੁਝਾਰਤ ਬਣਾਈ ਹੈ ਬੰਦੇ ਨੇ।
ਹਾਂਜੀ। ਹਾਂਜੀ।
ਠੀਕ ਹੈ, ਖੈਰ ਤੋਂ ਅਗਲੀ ਬੁਝਾਰਤ ਜੀ
ਸੋ ਆਪਣੀ ਅਗਲੀ ਬੁਝਾਰਤ ਹੈਗੀ ਆ ਜੀ।
ਤੇ ਆਖਰੀ ਵੀ ਜਾਂ ਇੱਕ ਹੋਰ ਆਂਦੀ, ਚਲੋ ਸੈਕਿੰਡ ਲਾਸਟ ਮੰਨ ਲੈਂਦੇ ਹਾਂ।
ਅੱਛਾ ਜੀ,
ਆ ਬੁਝਾਰਤ ਹੈ।
ਬੁੱਝ ਕੇ ਦਿਖਾ ਦਿਓ ਹੁਣ ਇਹਨੂੰ ਇਹ।
ਨਹੀਂ, ਇਹ ਤਾਂ ਕੋਈ ਨਹੀਂ ਬੁੱਝ ਸਕਦਾ ਜੀ, ਕੋਈ ਬੁੱਝ ਹੀ ਨਹੀਂ ਸਕਦਾ ਮਾਈ ਦਾ ਲਾਲ।
ਓਕੇ, ਸੋ ਆਪਣੀ ਬੁਝਾਰਤ ਹੈਗੀ ਆ ਜੀ, ਭੱਲੇ ਉੱਤੇ ਭੱਲਾ, ਤੁਸੀਂ ਤੀਹ ਜਾਣੇ ਮੈਂ ਕੱਲਾ।
ਹੂੰ ਅੱਛਾ, ਜਸ ਜਸਵਿੰਦਰ ਭੱਲਾ।
ਨਾ ਜੀ।
ਭੱਲੇ ਉੱਤੇ ਭੱਲਾ। ਭੱਲਾ ਸਾਹਿਬ, ਦੇਖੋ ਤੁਹਾਡੀ ਗੱਲ ਕਰਨ ਲੱਗ।
ਤੁਸੀਂ ਤੀਹ ਜਾਣੇ, ਮੈਂ ਕੱਲਾ।
ਭੱਲੇ ਉੱਤੇ ਭੱਲਾ, ਦਹੀਂ ਭੱਲਾ।
ਹੂੰ
ਤੁਸੀਂ ਤੀਹ ਜਾਣੇ, ਮੈਂ ਇਕੱਲਾ ਹੈ।
ਕਾਹਤੋਂ? ਹਾਂਜੀ।
ਕਮਾਲ ਦੀ ਗੱਲ ਹੈ, ਭੱਲੇ ਉੱਤੇ ਭੱਲਾ, ਤੁਸੀਂ ਤੀਹ ਜਾਣੇ, ਮੈਂ ਇਕੱਲਾ।
ਹੂੰ।
ਇਹ ਕੋਈ ਕੁਸ਼ਤੀ ਦਾ ਮੈਦਾਨ ਹੋਣਾ, ਕੋਈ ਇਹੋ ਜਿਹਾ ਮੈਦਾਨ ਜਿੱਥੇ ਕਿ ਮਤਲਬ ਤੀਹ ਜਣੇ ਖੇਲਦੇ ਹੋਣਗੇ ਤੇ ਇਕੱਲਾ ਬੰਦਾ ਉਹਨਾਂ ਨੂੰ ਜਿੱਤਦਾ ਹੋਏਗਾ।
ਗਾਈਡ ਕਰਦਾ ਹੋਊਗਾ। ਨਹੀਂ, ਬਟ
ਅੱਛਾ, ਭੱਲੇ ਉੱਤੇ ਭੱਲਾ, ਤੁਸੀਂ ਤੀਹ ਜਾਣੇ, ਮੈਂ ਇਕੱਲਾ।
ਮੈਂ ਕੱਲਾ।
ਜੇ ਤੁਸੀਂ ਇਹ ਕਹਿੰਦੇ ਨਾ ਤੁਸੀਂ ਬੱਤੀ ਜਾਣੇ, ਮੈਂ ਇਕੱਲਾ, ਫਿਰ ਮੈਂ ਕਹਿੰਦਾ ਦੰਦ।
ਹੂੰ। ਉਹ ਕਿਵੇਂ?
ਬੱਤੀ ਦੰਦ ਹੁੰਦੇ ਨਾ, ਤੁਸੀਂ ਕਿਹਾ ਤੀਹ ਜਾਣੇ, ਮੈਂ ਇਕੱਲਾ।
ਹੂੰ। ਇਹਦੇ ਵਿੱਚ ਤੀਹ ਜਾਣੇ ਹੁੰਦੇ ਆ ਤੇ ਉਹ ਬੰਦਾ ਹੁੰਦਾ ਜਿਹੜਾ ਮੇਨ, ਉਹ ਇਕੱਲਾ ਹੀ ਹੁੰਦਾ। ਕਈ ਕਈ ਇਕੱਤੀ ਵੀ ਹੋ ਜਾਂਦੇ ਆ, ਬਟ ਇੱਕ।
ਉਹ ਉਹ ਮਹੀਨੇ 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 ਮਹੀਨਾ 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 ਮਹੀਨੇ ਅਤੇ ਦਿਨ।
ਹਾਂਜੀ, ਬਿਲਕੁਲ ਜੀ।
ਭੱਲਾ, ਪੱਲੇ ਉੱਤੇ ਭੱਲਾ, ਇਹ ਹੋ ਗਿਆ ਮਹੀਨਾ, ਮਹੀਨੇ ਹੋ ਗਏ।
ਭੱਲੇ ਉੱਤੇ ਭੱਲਾ ਦਿਨ।
ਤੇ ਤੁਸੀਂ ਤੀਹ ਜਣੇ, ਤੀਹ ਜਣੇ ਯਾਨੀ ਕਿ ਦਿਨਾਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਫਰਵਰੀ ਮਹੀਨੇ ਨਾਲ ਤਾਂ ਧੱਕਾ ਹੋ ਗਿਆ ਨਾ।
ਹਾਂਜੀ, ਦਿਨ। ਫਿਰ ਉਹੀ ਤਾਂ ਮੈਂ ਕਹਿਣ ਲੱਗੀ ਸੀਗੀ ਵੀ ਇਹਦੇ ਵਿੱਚ ਇੱਕ ਇੱਦਾਂ ਦਾ ਵੀ ਆਉਂਦਾ ਗਾ ਜਿਹਦੇ ਕੀ ਘੱਟ ਹੁੰਦੇ ਨੇਗੇ।
ਉਹ ਤਾਂ ਫਿਰ ਬੱਲੇ ਬੱਲੇ, ਉਹ ਤਾਂ ਕਹਿੰਦਾ ਮੇਰੇ ਨਾਲ ਕੋਈ ਧੱਕਾ ਹੀ ਨਹੀਂ ਹੈਗਾ, ਤੁਸੀਂ ਤੇ ਉਹ ਤਾਂ ਅਠਾਈ ਹੈ ਗੱਲਾਂ।
ਹਾਂ, ਹਾਂਜੀ, ਸੋ ਉਹਦੀ ਤਾਂ ਆਪਾਂ ਗੱਲ ਕਰ ਹੀ ਨਹੀਂ ਸਕਦੇ।
ਠੀਕ ਹੈ ਜੀ, ਤਾਂ ਹੁਣ ਵੱਧਦੇ ਹਾਂ ਅਗਲੀ ਬੁਝਾਰਤ ਵੱਲ ਤੇ ਆਖਰੀ ਬੁਝਾਰਤ ਵੱਲ।
ਹਾਂਜੀ।
ਤੇ ਲਿਆ ਦਿਓ ਨੇਰੀ ਕਮੈਂਟ ਸੈਕਸ਼ਨ ਦੇ ਵਿੱਚ, ਵੀਡੀਓ ਨੂੰ ਚੱਲ ਚੱਲਦੇ ਸ਼ੇਅਰ ਵੀ ਕਰ ਦਿਆ ਕਰੋ।
ਸੋ ਆਪਣੀ ਹੂੰ ਸੋ ਆਪਣੀ ਆਖਰੀ ਬੁਝਾਰਤ ਹੈਗੀ ਆ ਜੀ।
ਅਗਲੀ ਬੁਝਾਰਤ। ਹੂੰ ਠੰਡ 'ਚ ਖੜਾ ਰੱਖਿਆ ਕੁੜੀ ਨੇ।
ਥੜੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ।
ਠੰਡ। ਥੜੇ ਉੱਤੇ ਥੜਾ,
ਉੱਤੇ ਲਾਲ ਕਬੂਤਰ ਖੜਾ।
ਥੜੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ।
ਹਾਂਜੀ।
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ, ਤੇ ਮੈਂ ਵੀ ਛੇਤੀ ਛੇਤੀ ਬੁਝਾਰਤ ਨੂੰ ਬੁੱਝਾਂ, ਕੋਈ ਠੰਡ ਠੰਡ ਲੱਗ ਰਹੀ, ਹਵਾ ਚੱਲਣ ਲੱਗ ਪਈ, ਸ਼ਾਮ ਦਾ ਟਾਈਮ ਹੋ ਗਿਆ।
ਬੁੱਝੋ ਬੁੱਝੋ ਬੁੱਝੋ, ਹਵਾ ਚੱਲਣ ਲੱਗ ਗਈ।
ਠੀਕ ਹੈ, ਤੇ ਅੱਛਾ, ਇਸ ਇਸ ਤੋਂ ਪਹਿਲਾਂ ਜਿੱਥੇ ਆਪਾਂ ਵੀਡੀਓ ਸ਼ੂਟ ਕਰਦੇ ਸੀ ਨਾ, ਉੱਥੇ ਬਹੁਤ ਸਾਰੇ ਮੰਕੀ ਇਕੱਠੇ ਹੋ ਗਏ, ਵੀਹ ਬਾਈ ਮੰਕੀ।
ਹੂੰ। ਹਾਂਜੀ। ਹੂੰ।
ਤਾਂ ਸਾਨੂੰ ਸੀਗਾ ਸਾਡੇ ਤਾਂ ਅਟੈਕ ਨਾ ਕਰ ਦੇਣ, ਲਈ ਅਸੀਂ ਭੱਜ ਕੇ ਇੱਧਰ ਆ ਗਏ।
ਆਪਣੀ ਸੇਫਟੀ ਆਪਣੇ ਹੱਥ।
ਉਹ ਕੋਈ ਪਤਾ ਨਹੀਂ ਹੁੰਦਾ ਭਾਈ, ਹੈ ਨਾ, ਇਸ ਕਰਕੇ ਆਪਾਂ ਫਿਰ ਇੱਧਰ ਨੂੰ ਆ ਗਏ।
ਹਾਂਜੀ।
ਇੱਧਰ ਤਾਂ ਨਹੀਂ ਹੈ ਨਾ ਕੋਈ ਅਜੇ ਫਿਲਹਾਲ ਨਹੀਂ ਹੈਗੇ, ਤੇ ਇਹਦਾ ਟਾਈਮ ਉਹਨਾਂ ਦੇ ਆਉਣ ਦਾ, ਇਸ ਕਰਕੇ ਆਪਾਂ ਨਿਕਲੀਏ। ਤੇ ਐਂਡ ਦੇ ਵਿੱਚ ਨਾ ਤੁਹਾਨੂੰ ਅਸੀਂ ਲੋਕੇਸ਼ਨ ਵੀ ਦਿਖਾਵਾਂਗੇ ਜਿੱਥੇ ਅਸੀਂ ਖੜੇ ਆ।
ਹਾਂਜੀ।
ਇੱਧਰੋਂ ਨਾ ਬੈਕ ਸਾਈਡ ਤੇ ਨਾ ਇੱਕ ਥੱਲੇ ਜਾਣ ਦਾ ਰਸਤਾ ਵੀ ਹੈ, ਔਰ ਉਹ ਪਿੰਡ ਹੈ ਥੱਲੇ ਆ ਕੇ,
ਪਿੰਡ I think ਨੀਚੇ ਪਹਾੜੀ ਏਰੀਏ 'ਚ ਆਪਾਂ ਫਿਲਹਾਲ ਇਸ ਟਾਈਮ ਹੈਗੇ ਆਗੇ।
ਜਾਂ ਤੁਹਾਨੂੰ ਰਸਤਾ ਵੀ ਦਿਖਾਵਾਂ ਕਿੱਥੇ ਕਿਵੇਂ ਰਸਤਾ ਜਾਂਦਾ ਹੈ।
ਹੋ, ਜਲਦੀ ਦੱਸੋ।
ਥੜੇ ਉੱਤੇ ਥੜਾ, ਹਾਂ, ਥੜੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ।
ਥੜੇ ਉੱਤੇ ਥੜਾ। ਹਾਂ,
ਥੜੇ ਦੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ।
ਤੁਸੀਂ ਤਾਂ ਮੈਨੂੰ ਵੀ ਭੁਲਾ ਦਿੰਦੇ ਹੋਗੇ।
ਥੜੇ ਦੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ। ਲਾਲ ਰੰਗ ਦੀ ਕੋਈ ਚੀਜ਼ ਹੈ, ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ?
ਹਾਂਜੀ। ਇਹ ਆਪਣੇ ਘਰਾਂ ਵਿੱਚ ਨੋਰਮਲੀ ਚੀਜ਼ ਆ ਜਿਹੜੀ ਉਹ ਯੂਜ਼ ਹੁੰਦੀ ਹੈਗੀ, ਮੋਸਟਲੀ ਦੀਵਾਲੀ 'ਤੇ ਆਪਾਂ ਸਾਰੇ ਯੂਜ਼ ਕਰਦੇ ਹੈਗੇ।
ਦੀਵਾਲੀ ਤੇ ਪਟਾਕੇ,
ਹਾਂਜੀ, ਦੀਵਾਲੀ 'ਤੇ।
ਮੋਮਬੱਤੀ, ਦੀਵਾ।
ਮੈਂ ਤਾਂ ਯੂਜ਼ ਨਹੀਂ ਕਰਦੀ ਪਟਾਕੇ।
ਹਾਂ, ਥੜੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ। ਲਾਲ ਰੰਗ ਦਾ ਦੀਵਾ ਹੁੰਦਾ, ਇਸ ਕਰਕੇ ਲਾਲ ਕਬੂਤਰ ਹੈ।
ਹਾਂਜੀ।
ਜੇ ਕਿਸੇ ਨੇ ਚਿੱਟੇ ਰੰਗ ਦਾ ਦੀਵਾ ਕੀਤਾ ਹੋਏ, ਮਤਲਬ ਪੇਂਟ, ਉਹਨੂੰ ਫਿਰ ਉਹ ਅੱਗ ਤਾਂ ਲਾ ਲਈ ਹੋਏਗੀ, ਇਹ ਬੋਲ ਦੋ, ਐ ਬੋਲ ਦੋ ਫਿਰ।
ਅੱਗ ਤਾਂ ਲਾ ਲੈ।
ਚਲੋ
ਮੇਰੀ ਗੱਲ ਮੇਰੇ ਮੂੰਹੋਂ ਹੀ ਚੋਰੀ ਕਰਕੇ ਐ ਬੋਲ ਦੋ, ਜਿਵੇਂ ਕੋਈ ਆਸਾਨ ਕਾਰਨ ਵੀ ਹਾਂ ਬੋਲ ਦੋ ਬਸ।
ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਹੁਣ ਵਾਰੀ ਤੁਹਾਨੂੰ ਲੋਕੇਸ਼ਨ ਦਿਖਾਉਣ ਦੀ, ਜੁੜੇ ਰਹੋ, ਜਾਇਓ ਨਾ ਜੇ, ਠੀਕ ਹੈ?
ਹਾਂਜੀ, ਪੂਰੀ ਮਾਂ
ਸੋ ਨੇਹਾ ਜੀ ਨੂੰ ਠੰਡ ਲੱਗਣੀ ਸ਼ੁਰੂ ਹੋ ਚੁੱਕੀ ਹੈ। ਹੈ ਨੇਹਾ ਜੀ?
ਹਵਾ ਚੱਲ ਰਹੀ ਹੈ
ਹਵਾ ਚੱਲ ਰਹੀ ਹੈ, ਦੇਖੋ ਪੱਤੇ ਹਿੱਲੇ, ਤੁਹਾਨੂੰ ਪਤਾ ਲੱਗ ਜਾਏਗਾ। ਆ ਦੇਖੋ, ਤੇ ਆਹ ਲੋਕੇਸ਼ਨ ਹੈ ਜਿੱਥੇ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਇਧਰੋਂ ਸਾਡੀ ਗੱਡੀ ਖੜੀ ਹੈ, ਆਹ ਰਸਤਾ ਆਉਣ ਦਾ, ਆਹ ਦੇਖੋ ਆਹ ਰਸਤਾ ਜਾਣ ਦਾ ਜੀ, ਦੇਖੋ ਕਿਵੇਂ ਬਣਾਇਆ ਹੋਇਆ।
ਤੇ ਰਸਤਾ ਦੇਖੋ ਤੁਸੀਂ,
ਤੇ ਉਹ ਦੂਰ ਤੱਕ ਜਾ ਕੇ ਨਾ ਜੀ ਸਭ ਤੋਂ ਥੱਲੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਜੀ, ਉਹ ਦੇਖੋ, ਉਹ ਤੁਹਾਨੂੰ ਜੇ ਦਿਖ ਰਿਹਾ ਹਲਕਾ ਹਲਕਾ, ਉਹ ਘਰ ਨੇ ਉੱਥੇ ਜੀ, ਪੂਰਾ ਪਿੰਡ ਹੈ।
ਉਹ ਸਾਹਮਣੇ ਪਿੰਡ ਹੈ ਪੂਰਾ
ਔਰ ਇਸ ਪਿੰਡ ਵੱਲ ਜਾਣ ਦਾ ਰਸਤਾ ਹੈਗਾ ਇਹ ਜਿੱਥੇ ਅਸੀਂ ਖੜੇ ਆ, ਤੇ ਲੋਕੇਸ਼ਨ ਹੈਗੀ ਹੈ ਇਹ ਤਾਰਾ ਦੇਵੀ ਟੈਂਪਲ ਦੇ ਕੋਲ ਅਸੀਂ ਸ਼ਿਮਲੇ ਦੇ ਲਾਗੇ, ਠੀਕ ਹੈ ਨਾ ਜੀ।
ਜੀ। ਹਾਂਜੀ, ਹੂੰ।
ਜੇ ਤੁਸੀਂ ਇੱਥੇ ਆਉਂਦੇ ਹੋ ਤਾਂ ਆਹ ਖੂਬਸੂਰਤ ਨਜ਼ਾਰਾ ਜ਼ਰੂਰ ਦੇਖ ਕੇ ਜਾਇਓ, ਬਹੁਤ ਹੀ ਜ਼ਿਆਦਾ ਆਨੰਦ ਆਏਗਾ, ਸ਼ਾਂਤਮਈ ਇਲਾਕਾ ਹੈ। ਔਰ ਬਸ
ਔਰ ਜਿਹੜੇ ਜਿਹੜੇ ਵੀਰ ਭੈਣ ਚੈਨਲ ਨਾਲ ਨਵੇਂ ਜੁੜੇ ਨੇਗੇ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੇ ਤੇ ਪਹੁੰਚ ਸਕੇ।
ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Bye bye.
Bye bye.